ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਤੁਹਾਡੇ ਨਾਲ ਅੱਜ ਵੀ ਇੱਕ ਜ਼ਰੂਰੀ ਅਤੇ ਨਵੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜਿਹੜੇ ਬੱਚੇ ਨੌਜਵਾਨ ਪੜ੍ਹੇ ਲਿਖੇ ਨੇ, 10ਵੀਂ 12ਵੀਂ ਗ੍ਰੈਜੂਏਟ ਨੇ, ਨੌਕਰੀ ਦੀ ਤਲਾਸ਼ ਵਿੱਚ ਨੇ, ਅੱਜ ਦੀ ਵੀਡੀਓ ਉਹਨਾਂ ਵਾਸਤੇ ਬਹੁਤ ਲਾਹੇਵੰਦ ਰਹਿਣ ਵਾਲੀ ਹੈ। ਤੁਹਾਨੂੰ ਆਪ ਜ਼ਰੂਰਤ ਹੈ, ਆਪ ਪੂਰੀ ਜਾਣਕਾਰੀ ਸੁਣੋ ਤੇ ਇਹਦਾ ਲਾਭ ਉਠਾਓ, ਨਹੀਂ ਤਾਂ ਇਹਨੂੰ ਆਪਣੇ ਗਰੁੱਪਾਂ ਦੇ ਵਿੱਚ, ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਜ਼ਰੂਰਤਮੰਦ ਦਾ ਭਲਾ ਹੋ ਸਕਦਾ ਹੈ। ਇਹ ਜਾਣਕਾਰੀ ਮੈਂ ਸਾਂਝੀ ਕਰ ਰਿਹਾ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਰੁਜ਼ਗਾਰ ਮੇਲਾ ਜਿਹੜਾ ਲਗਾਇਆ ਜਾ ਰਿਹਾ, ਜਿਹਦੇ ਵਿੱਚ 45 ਤੋਂ ਵੱਧ ਕੰਪਨੀਆਂ ਭਾਗ ਲੈ ਰਹੀਆਂ, ਜਿਹੜੀਆਂ ਨੌਜਵਾਨ ਬੱਚੇ ਬੱਚੀਆਂ ਨੂੰ ਨੌਕਰੀ ਦੇਣ ਵਾਸਤੇ ਉਹਨਾਂ ਦੀ ਇੰਟਰਵਿਊ ਲੈਣਗੀਆਂ। ਇਹ ਜਿਹੜਾ ਮੇਲਾ ਲਗਾਇਆ ਜਾ ਰਿਹਾ ਜੀ, ਇਹ ਲੱਗ ਰਿਹਾ ਜੀ ਲੁਧਿਆਣਾ ਪੰਜਾਬ ਦੇ ਵਿੱਚ। ਸੋ ਇਹ 20 ਮਾਰਚ ਨੂੰ ਸਵੇਰ 9 ਵਜੇ ਮੇਲਾ ਸ਼ੁਰੂ ਹੋ ਜਾਣਾ। ਇਹਦੀ ਲੋਕੇਸ਼ਨ ਤੁਸੀਂ ਨੋਟ ਕਰ ਲਓ, SRS government polytechnic college Ludhiana ਦੇ ਵਿੱਚ ਇਹ ਲਗਾਇਆ ਜਾ ਰਿਹਾ ਜੀ, ਜਿਹੜਾ ਨੈਕ ਦੇ ਵੱਲੋਂ ਔਰ ਪੰਜਾਬ ਸਰਕਾਰ ਦੇ ਵੱਲੋਂ ਔਰ District Bureau of Employment and Enterprises Ludhiana ਦੇ ਵੱਲੋਂ, ਇਹ ਸਾਰਿਆਂ ਵੱਲੋਂ ਮਿਲ ਕੇ ਜਿਹੜਾ ਰੁਜ਼ਗਾਰ ਮੇਲਾ ਲਗਾਇਆ ਜਾ ਰਿਹਾ, ਜਿਹਦੇ ਵਿੱਚ 45 ਤੋਂ ਵੱਧ ਕੰਪਨੀਆਂ ਭਾਗ ਲੈ ਰਹੀਆਂ ਤੇ ਜਿਹੜੀ ਮੈਕਸਿਮਮ ਜਿਹੜਾ ਪੈਕੇਜ ਹੈ ਇੱਥੇ 6 ਲੱਖ ਪਰ ਈਅਰ ਜਿਹੜਾ ਬੱਚਿਆਂ ਨੂੰ ਦਿੱਤਾ ਜਾਏਗਾ। ਮਿਨੀਮਮ ਤੋਂ ਮੈਕਸਿਮਮ ਉਹ ਤੁਹਾਡੀ ਯੋਗਤਾ, ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ, ਤੁਹਾਡੀ ਪੜ੍ਹਾਈ ਦੇ ਹਿਸਾਬ ਨਾਲ ਤੁਹਾਨੂੰ ਦਿੱਤਾ ਜਾਣਾ ਹੈ। ਪਰ ਇਹਨਾਂ ਮੇਲਿਆਂ ਵਿੱਚ ਜਾ ਕੇ ਸਾਨੂੰ ਆਪਣੇ ਯੋਗਤਾ ਦਾ ਪਤਾ ਲੱਗ ਜਾਂਦਾ, ਉੱਥੇ ਕਿਸ ਤਰ੍ਹਾਂ ਕੰਪਨੀਆਂ ਵਾਲੇ ਜਿਹੜੇ ਇੰਟਰਵਿਊ ਲੈਂਦੇ ਨੇ, ਕਿਸ ਤਰ੍ਹਾਂ ਸਵਾਲ ਪੁੱਛਦੇ ਨੇ। ਹੋ ਸਕਦਾ ਤੁਸੀਂ ਉੱਥੇ ਜਾਓ, ਤੁਹਾਨੂੰ ਲੱਗੇ ਕਿ ਇਹ ਜੌਬ ਮੇਰੇ ਕੰਮ ਦੀ ਨਹੀਂ, ਪਰ ਇਹ ਮੇਰੇ ਕਿਸੇ ਰਿਸ਼ਤੇਦਾਰ ਦੇ ਬੱਚੇ, ਕਿਸੇ ਦੋਸਤ ਦੇ ਕੰਮ ਆ ਸਕਦੀ ਹੈ। ਤੁਸੀਂ ਉਹਦੇ ਨਾਲ ਜਾਣਕਾਰੀ ਸਾਂਝੀ ਸ਼ੇਅਰ ਕਰ ਸਕਦੇ ਹੋ। ਸੋ ਇਹਦੇ ਵਿੱਚ ਜਿਹੜਾ ਤੁਹਾਨੂੰ 10ਵੀਂ 12ਵੀਂ ਗ੍ਰੈਜੂਏਟ, ਪੋਸਟ ਗ੍ਰੈਜੂਏਟ, ITI, diploma ਵਾਲੇ ਬੱਚੇ ਜਿਹੜੇ ਭਾਗ ਲੈ ਸਕਦੇ ਨੇ। ਫਰੈਸ਼ਰ ਬੱਚੇ ਜਿਨ੍ਹਾਂ ਨੇ ਕਿਤੇ ਵੀ ਕੰਮ ਨਹੀਂ ਕੀਤਾ, ਕਿਤੇ ਵੀ ਕਿਸੇ ਕੰਪਨੀ ਦੇ ਵਿੱਚ ਕੰਮ ਕਰਨ ਦਾ ਕੋਈ ਤਜਰਬਾ ਨਹੀਂ ਹੈ, ਉਹ ਵੀ ਇਹਦੇ ਵਿੱਚ ਭਾਗ ਲੈ ਸਕਦੇ ਨੇ। ਔਰ ਜਿਨ੍ਹਾਂ ਦਾ ਐਕਸਪੀਰੀਅੰਸ ਹੈ, ਉਹਨਾਂ ਨੂੰ ਤਾਂ ਲਾਭ ਹੈ ਹੀ ਹੈ। ਉਹਨਾਂ ਨੂੰ ਜ਼ਰੂਰ ਚਾਂਸ ਹੁੰਦਾ ਹੈ ਕਿ ਵੱਡੀਆਂ ਵਧੀਆ ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਉਹਨਾਂ ਨੂੰ ਜੌਬ ਮਿਲ ਜਾਵੇ। ਸੋ ਇਹਦੇ ਵਾਸਤੇ ਤੁਸੀਂ ਜਿਹੜਾ 20 ਮਾਰਚ ਨੂੰ ਇਸ ਦੱਸੀ ਹੋਈ ਜਗ੍ਹਾ ਤੇ ਪਹੁੰਚ ਜਾਣਾ। ਤੇ ਜੇਕਰ ਤੁਸੀਂ ਜਾਣਕਾਰੀ ਫੋਨ ਤੇ ਪ੍ਰਾਪਤ ਕਰਨਾ ਚਾਹੁੰਦੇ ਹੋ, ਜਿਹੜੇ ਇਹ ਰੁਜ਼ਗਾਰ ਮੇਲਾ ਲਗਾ ਰਹੇ ਨੇ, ਜਿਹੜੇ ਪ੍ਰਬੰਧਕ ਨੇ, ਉਹਨਾਂ ਦੇ ਨੰਬਰ ਆ ਜਿਹੜੇ ਤੁਹਾਡੀ ਸਕਰੀਨ ਤੇ ਆ ਰਹੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪੂਰੀ ਜਾਣਕਾਰੀ ਜਿਹੜੀ ਹੈ ਉਹ ਲੈ ਸਕਦੇ ਹੋ।
ਸੋ ਮੇਰੀ ਰਿਕੁਐਸਟ ਹੈ ਇਹ ਵੀਡੀਓ ਦੇ ਰਾਹੀਂ ਉਹਨਾਂ ਮਾਪਿਆਂ ਨੂੰ ਜਿਹੜੇ ਇਸ ਗੱਲੋਂ ਨਿਰਾਸ਼ ਨੇ ਕਿ ਸਾਡੇ ਬੱਚੇ ਪੜ੍ਹ ਲਿਖ ਗਏ ਆ, ਹੁਣ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਸਰਕਾਰ ਨੌਕਰੀ ਨਹੀਂ ਦਿੰਦੀ। ਨਹੀਂ ਭਾਈ, ਨੌਕਰੀ ਮਿਲਦੀ ਆ। ਜੇਕਰ ਬੱਚੇ ਸਰਕਾਰੀ ਨੌਕਰੀ ਵਾਸਤੇ ਟੈਸਟ ਦਿੰਦੇ ਨੇ, ਇੰਟਰਵਿਊ ਦਿੰਦੇ ਨੇ, ਉਹਦੇ ਵਿੱਚ ਪਾਸ ਹੋ ਜਾਂਦੇ ਨੇ, ਜ਼ਰੂਰ ਨੌਕਰੀ ਮਿਲੇਗੀ। ਪਰ ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਸਰਕਾਰਾਂ ਦੇ ਵਿੱਚ ਭ੍ਰਿਸ਼ਟਾਚਾਰ ਹੈ, ਉੱਥੇ ਸਿਫਾਰਿਸ਼ ਚੱਲਦੀ ਹੈ, ਉੱਥੇ ਸਾਡਾ ਬੱਚਾ ਕਾਮਯਾਬ ਨਹੀਂ ਹੋਇਆ, ਫਿਰ ਵੀ ਨਿਰਾਸ਼ ਹੋਣ ਦੀ ਲੋੜ ਨਹੀਂ। ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਆਪਾਂ ਦੂਜੇ ਨੂੰ ਨਹੀਂ ਸੁਧਾਰ ਸਕਦੇ, ਪਰ ਆਪਾਂ ਆਪਣੇ ਵੱਲੋਂ ਯਤਨ ਜ਼ਰੂਰ ਕਰ ਸਕਦੇ ਹਾਂ। ਤਾਂ ਫਿਰ ਸਾਡੇ ਬੱਚੇ ਜੇ ਉਹ ਪੜ੍ਹੇ ਲਿਖੇ ਨੇ, ਜੇ ਉਹਨਾਂ ਦੀ ਇੱਛਾ ਨੌਕਰੀ ਕਰਨ ਦੀ, ਤਾਂ ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਜਾ ਸਕਦੇ ਨੇ। ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਬੱਚਿਆਂ ਦਾ ਬਹੁਤ ਵਧੀਆ ਫਿਊਚਰ ਹੈ। ਮੈਂ ਫੌਜ ਦੇ ਵਿੱਚ 22 ਸਾਲ ਨੌਕਰੀ ਕਰਨ ਤੋਂ ਬਾਅਦ ਖੁਦ 4 ਸਾਲ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕੀਤੀ ਹੈ ਔਰ ਉੱਥੇ ਜੇ ਤੁਸੀਂ ਮਿਹਨਤ ਨਾਲ ਕੰਮ ਕਾਰ ਕਰਦੇ ਹੋ ਤਾਂ ਤੁਹਾਡੀ ਪ੍ਰਮੋਸ਼ਨ ਵੀ ਹੁੰਦੀ ਹੈ, ਤੁਹਾਡੀ ਤਨਖਾਹ ਵੀ ਵੱਧਦੀ ਹੈ ਔਰ ਤੁਹਾਨੂੰ ਸਾਰੀ ਦੁਨੀਆ ਘੁੰਮਣ ਦਾ ਮੌਕਾ ਵੀ ਮਿਲਦਾ ਹੈ। ਬੜੇ ਜ਼ਿੰਦਗੀ ਦੇ ਵਿੱਚ ਤਰੱਕੀ ਕਰਨ ਦੇ ਮੌਕੇ ਮਿਲਦੇ ਨੇ। ਸੋ ਉਹ ਮਾਪੇ ਆਪਣੇ ਬੱਚਿਆਂ ਨੂੰ ਇਹਨਾਂ ਮੇਲਿਆਂ ਵਿੱਚ ਜ਼ਰੂਰ ਭੇਜਿਆ ਕਰੋ ਜਿਹੜੇ ਚਾਹੁੰਦੇ ਨੇ ਕਿ ਸਾਡੇ ਬੱਚੇ ਨੂੰ ਕੋਈ ਨਾ ਕੋਈ ਕੰਮ ਜ਼ਰੂਰ ਮਿਲ ਜਾਵੇ। ਸੋ ਖਾਸ ਕਰਕੇ ਲੁਧਿਆਣਾ, ਲੁਧਿਆਣਾ ਦੇ ਨੇੜੇ ਦੇ ਜਿੰਨੇ ਵੀ ਪਿੰਡ ਨੇ, ਸ਼ਹਿਰ ਨੇ, ਉੱਥੋਂ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਹਾਲਾਂਕਿ ਪੂਰੇ ਪੰਜਾਬ ਤੋਂ ਵੀ ਤੁਸੀਂ ਜਾ ਸਕਦੇ ਹੋ, ਪਰ ਫਿਰ ਵੀ ਜੇ ਡਿਟੇਲ ਵਿੱਚ ਕੋਈ ਤੁਸੀਂ ਜਾਣਕਾਰੀ ਚਾਹੁੰਦੇ ਹੋ ਤਾਂ ਨੰਬਰ ਤੁਹਾਡੀ ਸਕਰੀਨ ਤੇ ਦੇ ਦਿੱਤੇ ਨੇ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਸ ਰੋਜ਼ਗਾਰ ਮੇਲੇ ਦੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਸੋ ਅੱਗੇ ਵੀ ਆਪਾਂ ਜਿਵੇਂ ਵੀ ਮੇਰੇ ਕੋਲ ਜਾਣਕਾਰੀ ਪਹੁੰਚਦੀ ਹੈ, ਬੜੇ ਵੀਰ ਭੈਣ ਧੰਨਵਾਦ ਉਹਨਾਂ ਦਾ ਜਿਹੜੇ ਮੇਰੇ ਕੋਲ ਜਾਣਕਾਰੀ ਭੇਜ ਦਿੰਦੇ ਨੇ ਕਿ ਤੁਸੀਂ ਜੀ ਅੱਗੇ ਸ਼ੇਅਰ ਕਰ ਦਿਆ ਕਰੋ। ਕਈਆਂ ਦੇ ਕੋਲ ਜਾਣਕਾਰੀ ਹੁੰਦੀ ਆ ਪਰ ਉਹ ਨਹੀਂ ਬੋਲ ਸਕਦੇ ਜਾਂ ਸਮਾਂ ਨਹੀਂ ਹੁੰਦਾ, ਤਾਂ ਮੇਰੇ ਕੋਲ ਚਲੋ ਸਮਾਂ ਹੁੰਦਾ ਹੈ, ਆਪਣੇ ਤਰੀਕੇ ਨਾਲ ਆਪਾਂ ਗੱਲ ਕਰ ਦਈਦੀ ਹੈ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਬੜੇ ਬੱਚੇ ਫੋਨ ਕਰਦੇ ਨੇ ਜਿਹੜੇ ਇੰਟਰਵਿਊ ਜਾਂਦੇ ਨੇ, ਜਿਨ੍ਹਾਂ ਦੀ ਜੌਬ ਲੱਗ ਜਾਂਦੀ ਹੈ, ਕਿ ਅੰਕਲ ਤੁਹਾਡੀ ਵੀਡੀਓ ਵੇਖੀ ਸੀ, ਆਪਾਂ ਇੰਟਰਵਿਊ ਦੇ ਕੇ ਆਏ ਤੇ ਸਾਡੀ ਸਿਲੈਕਸ਼ਨ ਹੋ ਗਈ। ਉਦੋਂ ਬੜੀ ਖੁਸ਼ੀ ਹੁੰਦੀ ਹੈ। ਸੋ ਇਸ ਕਾਰਜ ਦੇ ਵਿੱਚ ਤੁਸੀਂ ਵੀ ਸਹਾਇਤਾ ਕਰ ਸਕਦੇ ਹੋ। ਜਿੱਥੇ ਵੀ ਕਿਤੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨੇੜੇ ਕੋਈ ਇਸ ਤਰ੍ਹਾਂ ਦਾ ਰੁਜ਼ਗਾਰ ਮੇਲਾ ਲੱਗ ਰਿਹਾ ਹੈ, ਕੋਈ ਕੈਂਪ ਲੱਗ ਰਿਹਾ, ਤਾਂ ਉਹਦੀ ਵੀ ਜਾਣਕਾਰੀ ਤੁਸੀਂ ਜਿਹੜੀ ਆ ਮੇਰਾ ਮੇਲ ਐਡਰੈਸ ਹੈ ਈਮੇਲ ਦਾ, ਇਹ ਤੁਸੀਂ ਇਹਦੇ ਤੇ ਮੈਨੂੰ ਮੇਲ ਕਰ ਸਕਦੇ ਹੋ, ਤਾਂ ਮੈਂ ਉਹ ਜਾਣਕਾਰੀ ਜਿਹੜੀ ਸਾਂਝੀ ਕਰ ਦਿਆਂਗਾ। ਵੱਧ ਤੋਂ ਵੱਧ ਜਿਹੜੇ ਬੱਚੇ ਨੇ, ਨੌਜਵਾਨ ਪੜ੍ਹੇ ਲਿਖੇ ਨੇ, ਬੇਰੁਜ਼ਗਾਰ ਨੇ, ਉਹ ਇਹਦਾ ਲਾਭ ਜਿਹੜਾ ਉਠਾ ਸਕਦੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਜ਼ਰੂਰੀ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜਿਹੜੇ ਪਹਿਲੀ ਵਾਰ ਵੇਖਦੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਪੂਰੀ ਵੀਡੀਓ ਵੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।